ਪੰਜਾਬੀਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ, ਬੈਲਜੀਅਮ ਦੀ ਯੂਰਪ ਯੂਨੀਅਨ ਦੀ ਜਿਹੜੀ ਪਾਰਲੀਮੈਂਟ ਆ, ਉੱਥੋਂ ਦੀ ਪ੍ਰੈਜ਼ੀਡੈਂਟ ਵੱਲੋਂ ਭਾਜੀ ਅਮਰੀਕ ਸਿੰਘ ਨੂੰ ਸਨਮਾਨਿਤ ਕੀਤਾ ਗਿਆ, ਜਿਹੜੇ ਕਿ spain ਤੋਂ ਭਾਜੀ ਨੇ ਅਮਰੀਕ ਸਿੰਘ ਆ, ਤੇ ਪੂਰੇ ਯੂਰਪ ਤੋਂ ਸਿੱਖ ਜਥੇਬੰਦੀਆਂ ਪਹੁੰਚੀਆਂ ਸੀਗੀਆਂ ਯੂਰਪ ਬੈਲਜੀਅਮ ਦੀ ਪਾਰਲੀਮੈਂਟ ਦੇ ਵਿੱਚ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਣ ਵਾਸਤੇ। ਜੋ ਵੀ ਅਮਰੀਕ ਸਿੰਘ ਨੇ ਯੂਕਰੇਨ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ, ਉਸ ਟਾਈਮ ਲੋਕਾਂ ਦੀ ਜਿਹੜੀ ਹੈਲਪ ਕੀਤੀ। ਹੁਣ ਆਪਾਂ ਦੇਖ ਸਕਦੇ ਸੀਗੇ ਹੜ੍ਹਾਂ ਦੇ ਦੌਰਾਨ spain ਦੇ ਲੋਕਾਂ ਦੀ, ਲੋਕਲ ਲੋਕਾਂ ਦੀ ਜਿਹੜੀ ਮਦਦ ਕੀਤੀ ਆ। ਮਦਦਾਂ ਜਿਹੜੀਆਂ ਉਹ ਐਵੇਂ ਨਹੀਂ ਹੋ ਜਾਂਦੀਆਂ, ਉਸ ਦੇ ਵਿੱਚ ਆਪਣਾ ਬਹੁਤ ਜ਼ਿਆਦਾ ਨੁਕਸਾਨ ਕਰਨਾ ਪੈਂਦਾ ਆ। ਭਾਜੀ amrik singh spain ਆ, ਮੇਰਾ ਜਿਗਰੀ ਯਾਰ ਆ। ਭਾਈ ਦੇ ਸਾਰੇ ਪਰਿਵਾਰ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਨੂੰ ਮਾਣ ਆ ਸਾਡੇ ਭਰਾ ਦੇ ਉੱਪਰ ਕਿ ਬਹੁਤ ਵਧੀਆ ਯੂਰਪ ਯੂਨੀਅਨ ਦੇ ਵਿੱਚ ਇਹਨਾਂ ਦਾ ਸਨਮਾਨ ਹੋਇਆ ਆ। ਬਹੁਤ ਬਹੁਤ ਸ਼ੁਕਰੀਆ। ਹੁਣ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਜਿਹੜੀਆਂ ਆਮ ਲੋਕਾਂ ਨੂੰ ਨਹੀਂ ਪਤਾ। ਗੱਲ ਆ ਸੰਨ 2014-15 ਦੀ, ਜਦੋਂ ਅਮਰੀਕ ਭਾਜੀ ਨੇ ਵਾਲ ਨਹੀਂ ਸੀ ਰੱਖੇ ਹੁੰਦੇ, ਆਪਣੀ ਪਹਿਲੀ ਵੀਡੀਓ ਭੇਜੀ ਜਿਸ ਦੇ ਵਿੱਚ spain ਦੇ ਕਾਨੂੰਨਾਂ ਦੀ ਜਾਣਕਾਰੀ ਸੀਗੀ ਤੇ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ। ਉਸ ਦੇ ਵਿੱਚ ਇਹਨਾਂ ਨੇ ਆਪਣਾ ਨੰਬਰ ਬੋਲਿਆ ਸੀਗਾ ਤੇ ਲੋਕਾਂ ਦੀਆਂ ਬਹੁਤ ਜ਼ਿਆਦਾ ਕਾਲਾਂ ਜਾਣ ਲੱਗ ਗਈਆਂ। ਇੱਕ ਆਮ ਬੰਦਾ ਜਿਸ ਨੂੰ ਦਿਨ ਦੀਆਂ ਇੱਕ ਦੋ ਕਾਲਾਂ ਆਉਣੀਆਂ ਤੇ ਉਹਦੇ ਫੋਨ ਦੇ ਉੱਪਰ ਅਚਾਨਕ 15 ਤੋਂ 20 30 ਕਾਲਾਂ ਆ ਜਾਣੀਆਂ ਤੇ ਉਹਨਾਂ ਕਾਲਾਂ ਨੂੰ ਇਕੱਲੇ ਇਕੱਲੇ ਦੇ ਨਾਲ ਗੱਲਬਾਤ ਕਰਨੀ, ਆਪਣਾ ਟਾਈਮ ਦੇਣਾ, ਉਹਨਾਂ ਨੂੰ ਗਾਈਡ ਕਰਨਾ, ਇਹ ਕਿਸੇ ਕਿਸੇ ਦੇ ਵੱਸ ਦੀ ਗੱਲ ਆ। ਕਿਉਂਕਿ ਮੇਰਾ ਤਾਂ ਰੋਜ਼ ਦਾ ਕੰਮ ਆ, ਮੈਨੂੰ ਤਾਂ ਰੋਜ਼ ਬਥੇਰੇ ਫੋਨ ਆਉਂਦੇ ਆ, ਕਿਸੇ ਦਾ ਫੋਨ ਚੱਕ ਹੁੰਦਾ, ਕਿਸੇ ਦਾ ਨਹੀਂ। ਤੇ ਬੰਦਾ ਇਹਨਾਂ ਚੱਕਰਾਂ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਆਪਣੇ ਪਰਿਵਾਰ ਵਾਸਤੇ ਟਾਈਮ ਨਹੀਂ ਕੱਢ ਪਾਉਂਦਾ। ਇਹ ਗੱਲ ਸੱਚ ਹੈ, ਮੇਰੇ ਨਾਲ ਖੁਦ ਨਾਲ ਮੈਂ ਬਹੁਤ ਮੁਸ਼ਕਲ ਦੇ ਨਾਲ ਟਾਈਮ ਜਿਹੜਾ ਕੱਢਦਾ ਹਾਂ। ਤੇ ਇਹਨਾਂ ਵਾਸਤੇ ਉਦੋਂ ਨਵੀਂ ਗੱਲ ਸੀਗੀ ਕਿ ਲੋਕਾਂ ਨੂੰ ਟਾਈਮ ਦੇਣਾ ਤੇ ਆਪਣੇ ਪਰਿਵਾਰ ਵਾਸਤੇ ਟਾਈਮ ਨਾ ਦੇਣਾ। ਤੇ ਮੇਥੋਂ ਜਿਹੜੀ ਆ ਭਾਜੀ ਉਹਨਾਂ ਨੇ ਵੀਡੀਓ ਕਟਵਾਤੀ ਕਿ ਇਹ ਕਹਿ ਕੇ ਕਿ ਯਾਰ ਫੋਨ ਬਹੁਤ ਆਉਂਦੇ ਆ। ਤੇ 10 ਕੁ ਦਿਨਾਂ ਬਾਅਦ ਮੈਂ ਭਾਜੀ ਨੂੰ ਫਿਰ ਸਮਝਾਇਆ, ਮਜਬੂਰ ਕਹਿ ਲਓ ਕੀਤਾ ਕਿ ਨਹੀਂ ਭਾਜੀ, ਤੁਸੀਂ ਬਹੁਤ ਵਧੀਆ ਬੋਲੇ ਹੋ, ਲੋਕਾਂ ਨੂੰ ਗਾਈਡ ਕੀਤਾ, ਤੁਸੀਂ ਵੀਡੀਓ ਇੱਕ ਵਾਰੀ ਫੇਰ ਪਾਓ। ਤੇ ਉਹ ਵੀਡੀਓ ਐਤਕੀ ਵਾਰੀ ਮੈਂ ਭਾਜੀ ਹੁਣਾਂ ਦਾ ਪੇਜ ਬਣਾਤਾ ਸੀਗਾ ਅਮਰੀਕ ਸਿੰਘ ਸਿੱਧੂ। ਮੈਂ ਕਿਹਾ ਤੁਸੀਂ ਆਪਣੇ ਪੇਜ ਦੇ ਉੱਪਰ ਇਹ ਵੀਡੀਓ ਪਾਓ, ਲੋਕੀ ਡਾਇਰੈਕਟ ਤੁਹਾਡੇ ਨਾਲ ਜੁੜਨ, ਨਾ ਕਿ ਮੇਰੀ ਆਈਡੀ ਦੇ ਉੱਪਰ ਲੋਕੀ ਤੁਹਾਡੇ ਨਾਲ ਜੁੜਨ। ਭਾਜੀ ਨੇ ਉਂਝ ਹੀ ਕੀਤਾ, ਲੋਕਾਂ ਨੇ ਪਿਆਰ ਦਿੱਤਾ, ਹੌਲੀ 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 ਸਭ ਕੁਛ ਹੁੰਦਾ ਗਿਆ, ਲੋਕਾਂ ਦੀ ਸੇਵਾ ਦੇ ਵਿੱਚ ਲੱਗ ਗਏ, ਲੋਕਾਂ ਨੂੰ ਗਾਈਡ ਕਰਨ ਲੱਗ ਗਏ। ਇਹ ਸੇਵਾ ਦਾ ਰਸਤਾ ਉਹਨਾਂ ਨੂੰ ਵੀ ਨਹੀਂ ਸੀ ਪਤਾ ਵੀ ਕਿਸ ਰਸਤੇ ਵੱਲ ਜਾ ਰਿਹਾ ਆ, ਕਦੋਂ ਉਹਨਾਂ ਨੇ ਆਪਣੇ ਕੇਸ ਰੱਖ ਲਏ, ਕਦੋਂ ਦਾੜਾ ਪ੍ਰਕਾਸ਼ ਕਰ ਲਿਆ, ਵੀ ਕਦੋਂ ਗੁਰੂ ਲੜ ਲੱਗ ਗਏ। ਉਹ ਸਭ ਕੁਝ ਤਿਆਗਤਾ ਜੋ ਇੱਕ ਆਮ ਜ਼ਿੰਦਗੀ ਦੇ ਵਿੱਚ ਬੰਦਾ ਖਾਂਦਾ ਪੀਂਦਾ ਹੁੰਦਾ ਆ। ਤੇ ਪਿੱਛੇ ਜਿਹੜਾ ਆ ਸੇਵਾ ਦੇ ਵਿੱਚ ਆਪਣੇ ਬਿਜ਼ਨਸ ਦਾ ਜਿਹੜਾ ਆ ਉਹ ਵੀ ਨੁਕਸਾਨ ਹੋਇਆ। ਉਹ ਜਿਗਰੀ ਯਾਰਾਂ ਨੂੰ ਪਤਾ ਵੀ ਕੀ ਕੁਛ ਨੁਕਸਾਨ ਹੋਇਆ ਆ। ਤੇ ਨੁਕਸਾਨ ਨੂੰ ਨਾ ਦੇਖਦੇ ਹੋਏ ਸੇਵਾ ਜਿਹੜੀ ਆ ਉਹ ਚਾਲੂ ਰੱਖੀ। ਯੂਕਰੇਨ ਦੀ ਜਦੋਂ ਲੜਾਈ ਲੱਗੀ ਆ, ਮੈਂ ਤੁਹਾਨੂੰ ਉਦੋਂ ਦੀ ਗੱਲ ਦੱਸਾਂ ਕਿ ਭਾਜੀ ਹੁਣੀ ਗਏ ਨੇ ਉਸ ਲੜਾਈ ਦੇ ਵਿੱਚ ਲੋਕਾਂ ਦੀ ਹੈਲਪ ਕਰਨ ਵਾਸਤੇ। ਜਦੋਂ ਉੱਥੇ ਤਕਰੀਬਨ 15-20 ਦਿਨ ਲਾ ਕੇ ਇਹ ਵਾਪਸ ਆਏ ਨੇ, ਉੱਥੇ ਸਾਡੇ ਮਿੱਤਰ ਸੀਗੇ ਪੋਲੈਂਡ ਦੇ ਵਿੱਚ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਇਹਨਾਂ ਨੂੰ ਗਾਈਡ ਕਰਨ ਦੇ ਵਿੱਚ। ਉੱਥੋਂ ਲੰਗਰ ਸਾਰਾ ਤਿਆਰ ਕੀਤਾ ਪੋਲੈਂਡ ਦੇ ਵਿੱਚ, ਉੱਥੋਂ ਫਿਰ ਬਾਰਡਰਾਂ ਤੱਕ ਪਹੁੰਚਾਇਆ ਗਿਆ। ਹਰ ਚੀਜ਼ ਇੱਕ ਟੀਮ ਵਰਕ ਹੋਇਆ ਉਸ ਦੇ ਪਿਛਲੇ ਪਾਸੇ ਨਾ।
ਤੇ ਭਾਜੀ ਹੁਣਾਂ ਦੀ ਸਾਰਾ ਪਰਿਵਾਰ ਇੰਡੀਆ ਦੇ ਵਿੱਚ ਸੀਗਾ ਤੇ ਉਸ ਟਾਈਮ ਭਾਜੀ ਹੁਣਾਂ ਦੀ ਜਵਾਨ ਲੜਕੀ ਸਾਡੀ ਗੁੜੀਆ ਉਹ ਘਰ ਦੇ ਵਿੱਚ ਇਕੱਲੀ ਸੀਗੀ ਤੇ ਭਾਜੀ ਯੂਕਰੇਨ ਦੇ ਵਿੱਚ ਸੇਵਾ ਕਰ ਰਿਹਾ ਸੀਗਾ। ਤੇ ਹੁਣ ਘਰ ਦੇ ਵਿੱਚ ਆਪਣੀ ਜਵਾਨ ਲੜਕੀ ਨੂੰ ਛੱਡਣਾ ਕੋਈ ਨਹੀਂ ਚਾਹੇਗਾ ਪਿਓ ਕਿ ਮੇਰੀ ਲੜਕੀ ਨੂੰ ਮੈਂ ਇਕੱਲੀ ਛੱਡਾਂ, ਜਾਂ ਮਾਂ ਨਹੀਂ ਚਾਹੇਗੀ ਕਿ ਮੈਂ ਆਪਣੀ ਲੜਕੀ ਨੂੰ ਇਕੱਲੀ ਛੱਡਾਂ। ਤੇ ਮਾਂ ਨੂੰ ਐਮਰਜੈਂਸੀ ਜਾਣਾ ਪਿਆ ਇੰਡੀਆ ਦੇ ਵਿੱਚ ਤੇ ਐਮਰਜੈਂਸੀ ਪਰਿਵਾਰ ਦੇ ਉੱਪਰ ਇੱਦਾਂ ਦੀ ਬਣ ਗਈ ਸੀ ਕਿ ਅਮਰੀਕ ਭਾਜੀ ਨੂੰ ਇਹ ਡਿਸਾਈਡ ਕਰਨਾ ਸੀਗਾ ਕਿ ਮੈਂ ਪਰਿਵਾਰ ਚੁਣਾ ਜਾਂ ਮੈਂ ਲੋਕਾਂ ਨੂੰ ਚੁਣਾ। ਤੇ ਉਸ ਵਕਤ ਵੀ ਇਸ ਇਨਸਾਨ ਨੇ ਲੋਕਾਂ ਨੂੰ ਚੁਣਿਆ, ਪਰਿਵਾਰ ਨਹੀਂ ਚੁਣਿਆ। ਤੇ ਮੈਂ ਇਹਨਾਂ ਨੂੰ ਫਿਰ ਫੋਨ ਲਾ ਕੇ ਸਮਝਾਇਆ ਕਿ ਘਰ ਦੇ ਵਿੱਚ ਗੁੜੀਆ ਇਕੱਲੀ ਆ, ਕਿਉਂਕਿ ਇਹਨਾਂ ਦੇ ਘਰੋਂ ਕਾਲ ਆਈ ਕਿ ਭਾਜੀ ਤੁਸੀਂ ਸਮਝਾਓ ਇਹਨਾਂ ਨੂੰ, ਇਹ ਵਾਪਸ ਘਰ ਦੇ ਵਿੱਚ ਆਉਣ ਵੀ ਗੁੜੀਆ ਇਕੱਲੀ ਆ, ਵੀ ਉੱਥੇ ਸੇਵਾ ਦੇ ਵਿੱਚ ਲੱਗੇ ਹੋਏ ਆ। ਭਾਜੀ ਫਿਰ ਵੀ ਧੱਕੇ ਨਾਲ, ਮੈਨੂੰ ਪਤਾ ਵੀ 10-15 ਦਿਨ ਲਾ ਕੇ ਹੀ ਇਹ ਬੰਦਾ ਆਇਆ। ਇਸਨੇ ਆ ਕੇ ਵੀਡੀਓ ਕਾਲ ਕੀਤੀ, ਕਿਉਂਕਿ ਮੈਂ ਇਸ ਨੂੰ ਕਾਲ ਕਰਨੀ ਬੰਦ ਕਰਤੀ ਸੀ, ਇਸ ਨਾਲ ਗੁੱਸੇ ਹੋ ਗਿਆ ਸੀ ਕਿ ਯਾਰ ਤੂੰ ਧਿਆਨ ਨਹੀਂ ਦਿੰਦਾ ਆਪਣੇ ਘਰ ਦੇ ਵਿੱਚ, ਵੀ ਸੇਵਾ ਚੱਲਦੀਆਂ ਰਹਿੰਦੀਆਂ ਨੇ, ਵੀ ਇਹ ਵੀ ਪਰਿਵਾਰ ਵੀ ਜ਼ਰੂਰੀ ਆ। ਉਦੋਂ ਫਿਰ ਇਹਨੇ ਆ ਕੇ ਵੀਡੀਓ ਕਾਲ ਕੀਤੀ ਕਿ ਦੇਖ ਮੈਂ ਘਰ ਦੇ ਵਿੱਚ ਆ ਗਿਆ ਆ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਚਲੋ ਵੀ ਆਪਣੀ ਗੁੜੀਆ ਦੇ ਕੋਲੇ ਆ ਗਿਆ। ਜਦੋਂ ਫਿਰ ਇਹਨਾਂ ਦੇ ਵਾਈਫ ਦੁਬਾਰੇ ਆ ਜਾਂਦੇ ਨੇ spain ਦੇ ਵਿੱਚ, ਪਰਿਵਾਰ ਸਾਰਾ ਜਿਹੜੀ ਪ੍ਰੋਬਲਮ ਚੱਲਦੀ ਸੀ ਇੰਡੀਆ ਦੇ ਵਿੱਚ ਉਹ ਖਤਮ ਕਰਕੇ, ਤੇ ਉਦੋਂ ਫਿਰ ਭਾਈ ਸਾਹਿਬ ਫਿਰ ਝੋਲਾ ਚੱਕਦੇ ਨੇ ਤੇ ਯੂਕਰੇਨ ਸ਼ਾਮਾਂ ਨੂੰ ਪਰਿਵਾਰ ਉਤਰਦਾ ਹੈ ਤੇ ਅਗਲੇ ਦਿਨ ਸਵੇਰ ਦੀ ਫਲਾਈਟ ਇਹਨਾਂ ਦੀ ਯੂਕਰੇਨ ਦੀ ਸੀਗੀ। ਉਦੋਂ ਇਹਨਾਂ ਨੇ ਮੈਨੂੰ ਬਥੇਰਾ ਮੈਨੂੰ ਵੀ ਕਿਹਾ ਕਿ ਚੱਲੀਏ ਆਪਾਂ ਚੱਲੀਏ, ਪਰ ਮੇਰੇ ਕਰਮਾਂ 'ਚ ਸੇਵਾ ਨਹੀਂ ਸੀ, ਇਹਨਾਂ ਦੇ ਕਰਮਾਂ 'ਚ ਸੀਗੀ ਤੇ ਇਹ ਇਕੱਲੇ ਹੀ ਉਦੋਂ ਸੇਵਾ ਭਾਈ ਸਾਹਿਬ ਕਰਕੇ ਆਏ ਆ। spain ਦੇ ਵਿੱਚ ਮੈਂ ਜਦੋਂ ਇਹਨਾਂ ਦੇ ਕੋਲੇ ਹਫ਼ਤਾ ਹਫ਼ਤਾ 10-10 ਦਿਨ ਵੀ ਰਿਹਾ ਆ ਤੇ ਦੇਖਿਆ ਕਿ ਫੋਨ ਜਿਹੜਾ ਉਹ ਆਮ ਹੀ ਵੱਜਦਾ ਰਹਿੰਦਾ ਆ ਤੇ ਲੋਕੀ ਆਪੋ ਆਪਣੀਆਂ ਪ੍ਰੋਬਲਮਾਂ ਦੱਸਦੇ ਰਹਿੰਦੇ ਆ। ਲੋਕੀ ਪ੍ਰੋਬਲਮਾਂ ਮੈਨੂੰ ਵੀ ਦੱਸਦੇ ਆ, ਇਹਨੂੰ ਵੀ ਦੱਸਦੇ ਆ। ਉਹਦੇ ਨਾਲ ਕੀ ਹੁੰਦਾ ਕਿ ਦੁਸ਼ਮਣੀਆਂ ਪੈਂਦੀਆਂ ਨੇ ਉਹਨਾਂ ਬੰਦਿਆਂ ਦੇ ਨਾਲ ਜਦੋਂ ਕਈਆਂ ਲੋਕਾਂ ਦੀਆਂ ਪ੍ਰੋਬਲਮਾਂ ਹੱਲ ਹੁੰਦੀਆਂ ਨੇ। ਤੇ ਇਹੀ ਗੱਲ ਹੋਈ ਕਿ ਭਾਜੀ ਦੀ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਦੁਸ਼ਮਣੀ ਵੀ ਪਈ, ਇੱਕ ਪੈਸੇ ਦਾ ਬਹੁਤ ਵੱਡਾ ਠੱਗੀ ਹੋਈ ਸੀਗੀ ਯੂਰਪ ਦੇ ਵਿੱਚ, ਤੇ ਉਹ ਨਕਲੀ ਸ਼ੇਖ ਬਣ ਕੇ ਲੋਕਾਂ ਤੋਂ ਪੈਸੇ ਠੱਗਦੇ ਸੀ ਤੇ ਉਹ ਠੱਗੀ ਜਿਹੜੀ ਸੀਗੀ ਲੱਖਾਂ ਯੂਰੋਆਂ ਤੱਕ ਸੀਗੀ। ਉਸ ਠੱਗੀ ਦਾ ਸ਼ਿਕਾਰ ਮੇਰੇ ਖੁਦ ਦੇ ਪਿੰਡ ਦੇ ਬੰਦੇ ਹੋਏ ਸੀ, ਜਿਨ੍ਹਾਂ ਦੇ ਨਾਲ ਤਕਰੀਬਨ ਲੱਖ ਯੂਰੋ ਦੀ ਠੱਗੀ ਵੱਜੀ ਸੀਗੀ ਤੇ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਤੋਂ ਪੈਸੇ ਠੱਗੇ ਸੀ। ਤੇ ਮੈਂ ਭਾਜੀ ਨੂੰ ਰਿਕੁਐਸਟ ਕੀਤੀ ਕਿ ਮੇਰੇ ਪਿੰਡ ਦੇ ਮੁੰਡਿਆਂ ਦੇ ਪੈਸੇ ਕਢਵਾ ਕੇ ਦਿਓ। ਉਦੋਂ ਭਾਜੀ ਫਿਰ ਸਿੱਧੇ ਤੌਰ ਤੇ ਇੱਕ ਕਹਿ ਦਿੰਦੇ ਨੇ ਕਿ ਭਰਾ ਨੇ ਕਿਹਾ ਤੇ ਵੀ ਹੁਣ ਮੱਥਾ ਲਾਉਣਾ ਹੀ ਪੈਣਾ ਆ, ਤੇ ਉਦੋਂ ਭਾਜੀ ਨੇ ਉਹਨਾਂ ਦੇ ਨਾਲ ਸਿੱਧਾ ਉਹਨਾਂ ਨੂੰ ਲਲਕਾਰਿਆ ਕਿ ਆਜੋ ਮੈਦਾਨ ਦੇ ਵਿੱਚ, ਕਾਗਜ਼ੀ ਕਾਰਵਾਈ ਸਾਰੀ ਉਹਨਾਂ ਦੇ ਉੱਤੇ ਕੋਰਟ ਕੇਸ ਕੀਤੇ, ਪੁਲਿਸ ਕੇਸ ਕੀਤੇ। ਤੇ ਉਸ ਦਾ ਇਲਜ਼ਾਮ ਇਹ ਹੋਇਆ ਕਿ ਅਮਰੀਕ ਭਾਜੀ ਦੀ ਗੱਡੀ ਦੇ ਉੱਪਰ ਸ਼ੂਟਰਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ। ਉਹ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਭਾਜੀ ਨੇ ਪਾਈਆਂ ਨਹੀਂ ਗੀਆਂ, ਲੋਕਾਂ ਦਾ ਪਿਆਰ, ਲੋਕਾਂ ਦੀ ਸੰਪਤੀ ਲੈਣ ਵਾਸਤੇ। ਉਹ ਸਾਨੂੰ ਨੇੜਲੇ ਬੰਦਿਆਂ ਨੂੰ ਪਤਾ ਵੀ ਗੱਡੀ ਦੇ ਉੱਪਰ ਹਮਲਾ ਹੋਇਆ ਸੀ, ਗੱਡੀ ਦੇ ਉੱਪਰ ਫਾਇਰਿੰਗ ਹੋਈ, ਇਹਨਾਂ ਦੀ ਜਾਨ ਬਚੀ ਵੀ ਉਹ ਇੱਕ ਮੋਟਰਸਾਈਕਲ ਦੇ ਉੱਪਰ ਦੋ ਸ਼ਾਰਪ ਸ਼ੂਟਰ ਆਏ ਸੀਗੇ ਤੇ ਭਾਜੀ ਹੁਣਾਂ ਦੀ ਸੁਪਾਰੀ ਦਿੱਤੀ ਗਈ ਸੀਗੀ ਉਸ ਗੈਂਗ ਵੱਲੋਂ ਜਿਨ੍ਹਾਂ ਦੇ ਨਾਲ ਇਹਨਾਂ ਨੇ ਮੱਥਾ ਲਾਇਆ ਸੀਗਾ।
ਤੇ ਇਹਨਾਂ ਨੂੰ ਕਾਫੀ ਦਿਨ ਤੱਕ ਸਿਵਲ ਸਿਕਿਉਰਿਟੀ ਦੇ ਵਿੱਚ ਵੀ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਰੱਖਿਆ ਤੇ ਉਹਨਾਂ ਨੂੰ ਪਰਸਨਲ ਜਿਹੜਾ ਕਿ ਰਿਵਾਲਵਰ ਦੀ ਵੀ ਪਰਮਿਸ਼ਨ ਇਹਨਾਂ ਦੇ ਕੋਲ ਨੇ ਕਿ ਆਪਣੇ ਏਰੀਏ ਦੇ ਵਿੱਚ ਪਰਸਨਲ ਪਿਸਤੌਲ ਰੱਖ ਕੇ ਘੁੰਮ ਸਕਦੇ ਨੇ, ਕਿਉਂਕਿ ਇਹਨਾਂ ਦੀ ਜਾਨ ਨੂੰ ਜਿਹੜਾ ਆ ਖਤਰਾ ਆ। ਇਸ ਕਰਕੇ ਜਦੋਂ ਲੋਕਾਂ ਦੇ ਮਸਲਿਆਂ ਦੇ ਵਿੱਚ ਬੰਦਾ ਪੈਂਦਾ ਤੇ ਆਪਣੀ ਜਾਨ ਨੂੰ ਜਿਹੜਾ ਆ ਉਹ ਖਤਰਾ ਜਿਹੜਾ ਆ ਉਹ ਹੋ ਜਾਂਦਾ ਆ। ਉਸ ਤੋਂ ਬਾਅਦ ਫਿਰ spain ਦੇ ਵਿੱਚ ਜੋ ਕੁਛ ਵਿੱਚ ਦੀ ਬਥੇਰਾ ਕੁਛ ਹੋ ਜਾਂਦਾ ਆ। ਇੱਕ ਵਾਰ ਦੀ ਗੱਲ ਆ ਕਿ ਦੋ ਕੁੜੀਆਂ ਨੇ ਫੋਨ ਲਗਾਇਆ, ਉਹ ਫਰਾਂਸ ਦੇ ਬਾਰਡਰ 'ਤੇ ਬੈਠੀਆਂ ਸੀਗੀਆਂ ਅਤੇ ਮੈਂ ਭਾਜੀ ਦੇ ਕੋਲੇ ਗਿਆ ਹੋਇਆ ਸੀਗਾ। ਮੈਨੂੰ ਕਹਿੰਦਾ ਚੱਲੀਏ, ਅਤੇ ਮੈਂ ਕਿਹਾ ਵੀ ਭਾਜੀ ਵੀ ਤੁਸੀਂ ਉਹਨਾਂ ਨੂੰ ਕਹੋ ਵੀ ਟ੍ਰੇਨ ਲੈ ਕੇ ਆ ਜਾਣ। ਕਹਿੰਦਾ ਨਹੀਂ ਯਾਰ, ਕੁੜੀਆਂ ਨੇ, ਰਾਤ ਦਾ ਟਾਈਮ ਆ। ਯਕੀਨ ਮੰਨਿਓ ਕਿ ਭਾਜੀ ਉਹਨਾਂ ਨੇ ਗੱਡੀ ਚੱਕੀ, ਮੈਨੂੰ ਨਾਲ ਗੱਡੀ 'ਚ ਬਿਠਾਇਆ ਅਤੇ ਬਾਰਡਰ ਤੋਂ ਕੁੜੀਆਂ ਬਿਠਾ ਕੇ ਉਹਨਾਂ ਨੂੰ ਹੋਟਲ ਕਰਕੇ ਆਪਣੇ ਪੱਲਿਓਂ, ਅਤੇ ਉਹਨਾਂ ਨੂੰ ਇਹ ਗੱਲ ਕਹੀ ਵੀ ਕੁੜੀਓ, ਆਹ ਲਓ ਟਿਕਟ ਸਵੇਰ ਦੀ ਬਾਰਸੀਲੋਨਾ ਦੀ, ਹੋਟਲ ਛੱਡਿਓ, ਇੱਥੇ ਆਪਣਾ ਬ੍ਰੇਕਫਾਸਟ ਕਰਿਓ, ਆਹ ਸਿੱਧਾ ਰੋਡ ਦੇ ਉੱਪਰ ਜਾ ਕੇ ਬੱਸ ਦਾ ਟ੍ਰੇਨ ਸਟੇਸ਼ਨ ਆ ਅਤੇ ਤੁਸੀਂ ਆਪਣੀ ਜਿਹੜੀ ਆ ਟ੍ਰੇਨ ਜਿਹੜੀ ਆ ਉੱਥੋਂ ਜਾ ਕੇ ਬੱਸ ਲੈਣੀ ਹੋਈ ਬੱਸ ਲੈ ਲਿਓ, ਜੇ ਟ੍ਰੇਨ ਲੈਣੀ ਹੋਈ ਟ੍ਰੇਨ ਲੈ ਲਿਓ। ਅਤੇ ਕੁੜੀਆਂ ਕਹਿੰਦੀਆਂ ਅਸੀਂ ਟ੍ਰੇਨ ਲੈਣਾ, ਅਤੇ ਇਹਨਾਂ ਨੂੰ ਭਾਜੀ ਉਹਨਾਂ ਨੇ ਟਿਕਟਾਂ ਕੱਢ ਕੇ ਆਪਣੇ ਪੱਲਿਓਂ ਉਸ ਟਾਈਮ ਦਿੱਤੀਆਂ। ਇਹ ਗੱਲ ਤਕਰੀਬਨ ਅੱਜ ਤੋਂ ਹੈਗੀ ਆ 3 ਕੁ ਸਾਲ ਪਹਿਲਾਂ ਦੀ ਆ, ਸ਼ਾਇਦ ਉਹ ਕੁੜੀਆਂ ਵੀਡੀਓ ਇਹ ਦੇਖ ਰਹੀਆਂ ਹੋਣਗੀਆਂ। ਹੁਣ spain ਦੇ ਹੜ੍ਹਾਂ ਦੀ ਜੇਕਰ ਮੈਂ ਗੱਲ ਕਰਾਂ, ਉਹਦੇ ਵਿੱਚ ਵੀ ਸਾਰਾ spain ਦੇ ਸਿੱਖ ਜਿਹੜੇ ਆ ਉਹਨਾਂ ਦਾ ਬਹੁਤ ਵੱਡਾ ਰੋਲ ਆ। ਹਰ ਇੱਕ ਜਿਹੜੇ ਸਿੱਖ, ਹਰ ਇੱਕ ਓਨੇ ਸਨਮਾਨ ਦਾ ਹੱਕਦਾਰ ਆ ਜਿੰਨਾ ਭਾਜੀ amrik singh spain ਆ, ਜਿਨ੍ਹਾਂ ਦਸਤਾਰਾਂ ਵਾਲੇ ਪਹਿਲਾਂ ਵਲਾਂਸੀਆ ਦੇ ਵਿੱਚ ਸੇਵਾ ਵਾਸਤੇ ਪਹੁੰਚੇ ਨੇ, ਉਹ ਜਿਨ੍ਹਾਂ ਨੇ ਸੇਵਾ ਨਿਭਾਈਆਂ ਸ਼ੁਰੂਆਤੀ ਦਿਨਾਂ ਦੇ ਵਿੱਚ, ਅਤੇ ਹਰ ਇੱਕ ਨੇ ਆਪਣਾ ਮੈਕਸੀਮਮ ਕੀਤਾ ਅਤੇ ਹਰ ਇੱਕ ਨੇ ਤਿਲ ਫੁੱਲ ਆਪਣਾ ਭੇਟ ਕੀਤਾ। ਅਤੇ ਅਮਰੀਕ ਸਿੰਘ ਨੂੰ ਫਿਰ ਉਹੀ ਸੀਗਾ ਕਿ ਵੀ ਮੋਰਚਾ ਫਤਿਹ ਕਰਕੇ ਹੀ ਮੁੜਨਾ, ਲੋਕਾਂ ਦੇ ਘਰ ਬਣਾ ਕੇ ਹੀ ਮੁੜਨੇ ਆ, ਇੱਥੇ ਇਹਨਾਂ ਦੀ ਹੈਲਪ ਦੀ ਜ਼ਰੂਰਤ ਹੈ, ਸਾਰਾ ਸਾਫ਼ ਸਫਾਈਆ ਕਰਾ ਕੇ ਹੀ ਮੁੜਨਾ ਆ। ਅਤੇ ਸਪੈਨਿਸ਼ ਦੇ ਵਿੱਚ ਜਦੋਂ ਵੀਡੀਓ ਪਾਈਆਂ ਗਈਆਂ ਅਤੇ ਉੱਥੋਂ ਦੇ ਲੋਕਲ ਲੋਕਾਂ ਨੂੰ ਦੱਸਣਾ ਜ਼ਰੂਰੀ ਸੀਗਾ ਆਪਣੀ ਕਮਿਊਨਿਟੀ ਬਾਰੇ, ਕਿਉਂਕਿ ਬਹੁਤ ਇਹ ਵੀ ਇੱਕ ਦੱਸਣਾ ਬਣਦਾ ਹੁੰਦਾ ਹੈ ਕਿ ਵੀ ਸਾਡੀ ਦਸਤਾਰ ਕੀ ਹੈ, ਕੀ ਮਹੱਤਤਾ ਆ, ਅਸੀਂ ਕੌਣ ਆ, ਕਿਹੜੇ ਮੁਲਕ ਤੋਂ ਆ। ਜੋ ਇਸ ਹੜ੍ਹਾਂ ਦੇ ਵਿੱਚ ਸੇਵਾਵਾਂ ਦੇ ਦੌਰਾਨ ਸਿੱਖਾਂ ਦਾ ਕਿਰਦਾਰ ਪੂਰੀ ਦੁਨੀਆ ਦੇ ਵਿੱਚ, spain ਦੇ ਵਿੱਚ, ਪੂਰੇ ਯੂਰਪ ਦੇ ਵਿੱਚ ਬਣਿਆ ਆ, ਉਹ ਸਾਰੇ ਹੀ ਸਿੱਖ ਵੀਰਾਂ ਦੀ ਮਿਹਰਬਾਨੀ ਆ ਜਿਨ੍ਹਾਂ ਨੇ ਵੀ spain ਦੇ ਵਿੱਚ ਸੇਵਾਵਾਂ ਨਿਭਾਈਆਂ। ਭਾਜੀ amrik singh spain ਬੋਲੀ ਬਹੁਤ ਵਧੀਆ ਬੋਲ ਲੈਂਦੇ ਨੇ, ਸਪੈਨਿਸ਼ ਬੋਲਦੇ ਨੇ, ਜਿਸ ਦੀ ਵਜ੍ਹਾ ਕਰਕੇ ਇਹਨਾਂ ਦੀਆਂ ਵੀਡੀਓ ਸਪੈਨਿਸ਼ ਲੋਕਾਂ ਨੇ ਬਹੁਤ ਜ਼ਿਆਦਾ ਸ਼ੇਅਰ ਕੀਤੀਆਂ। ਅੱਜ ਵੀ ਤੁਸੀਂ ਇਹਨਾਂ ਦੀਆਂ ਵੀਡੀਓਆਂ ਦੇ ਵਿੱਚ ਜੇਕਰ ਕਮੈਂਟ ਦੇਖੋਗੇ, ਜ਼ਿਆਦਾਤਰ ਸਪੈਨਿਸ਼ ਲੋਕਾਂ ਦੇ ਹੀ ਹੁੰਦੇ ਨੇ। ਇੱਕ ਨੇ ਅੱਜ ਮੈਂ ਦੇਖਿਆ ਭਾਜੀ ਦੀ ਵੀਡੀਓ 'ਤੇ ਕਮੈਂਟ ਕੀਤਾ ਕਿ ਪ੍ਰੈਜ਼ੀਡੈਂਟ spain ਦਾ ਅਮਰੀਕ, ਅਤੇ ਇੱਕ ਆਪਣੇ ਪੰਜਾਬੀ ਨੇ ਟਰਾਂਸਲੇਟ ਕਰਕੇ ਕੀਤਾ ਆ ਕਿ ਤੁਸੀਂ ਬਣਾਉਣ ਵਾਲੇ ਬਣੋ, ਅਸੀਂ ਪੂਰਾ ਜ਼ੋਰ ਲਾ ਦੇਵਾਂਗੇ। ਲੋਕਾਂ ਦੇ ਵਿੱਚ ਵਿਚਰ ਕੇ ਜਦੋਂ ਇਨਸਾਨ ਕੰਮ ਕਰਦਾ ਤਾਂ ਲੋਕੀ ਇੱਦਾਂ ਦੀਆਂ ਲੋਕੀ ਧੰਨਵਾਦ ਕਰਦੇ ਨਹੀਂ ਥੱਕਦੇ, ਲੋਕੀ ਉਮੀਦਾਂ ਜ਼ਿਆਦਾ ਲਗਾਉਣ ਲੱਗ ਜਾਂਦੇ ਨੇ ਵੀ ਅਸਲੀ ਬੰਦਾ ਤਾਂ ਇਹੀ ਆ ਜਿਹੜਾ ਕਿ ਗਰਾਊਂਡ ਲੈਵਲ 'ਤੇ ਰਹਿ ਕੇ ਆਪਣਾ ਕੰਮ ਕਰਦਾ ਪਿਆ ਆ।
ਸੇਵਾਵਾਂ ਦੇ ਦੌਰਾਨ ਭਾਜੀ ਦਾ ਜਿਹੜਾ ਕਿ ਇੱਕ ਸਟੋਰ ਜਿਹੜਾ ਆ ਉਹ ਬੰਦ ਹੋ ਗਿਆ ਵਲੈਂਸੀਆ ਦੀਆਂ ਸੇਵਾਵਾਂ ਦੇ ਦੌਰਾਨ, ਕਿਉਂਕਿ ਤਕਰੀਬਨ 2 ਮਹੀਨੇ ਤੋਂ ਉੱਪਰ ਇਹ ਲੱਗੇ ਹੋਏ ਨੇ। ਇੱਕ ਸਟੋਰ ਪਹਿਲਾਂ ਬੰਦ ਹੋ ਗਿਆ ਸੀਗਾ, ਉਦੋਂ ਵੀ ਇਹ ਯੂਕਰੇਨ ਦੇ ਵਿੱਚ ਹੀ ਗਏ ਹੋਏ ਸੀਗੇ, ਕਿਉਂਕਿ ਬਿਜ਼ਨਸ ਉਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਤੁਸੀਂ ਆਪ ਖੁਦ ਸਿਰ ਦੇ ਉੱਪਰ ਹੋ, ਤੇ ਜ਼ਿਆਦਾਤਰ ਤੁਸੀਂ ਕਿਸੇ ਦੇ ਭਰੋਸੇ ਤੇ ਆਪਣਾ ਬਿਜ਼ਨਸ ਨਹੀਂ ਛੱਡ ਸਕਦੇ। ਜਾਂ ਤਾਂ ਸੇਵਾ ਕਰ ਲਓ ਜਾਂ ਆਪਣਾ ਬਿਜ਼ਨਸ ਦੇਖ ਲਓ। ਜਦੋਂ ਹੁਣ ਭਾਜੀ ਉਹਨਾਂ ਦੀ ਲਿਵ ਲੱਗੀ ਹੋਈ, ਇਹਨਾਂ ਦਾ ਦਿਲ ਕਰਦਾ ਹੈ ਸੇਵਾਵਾਂ ਕਰਨ ਦੇ ਵਿੱਚ, ਤੇ ਮਹਾਰਾਜ ਇਹਨਾਂ ਦੀ ਸੋਚ ਨੂੰ ਹੋਰ ਉੱਚਾ ਕਰੇ ਤੇ ਹੋਰ ਵੱਧ ਤੋਂ ਵੱਧ ਕਮਿਊਨਿਟੀ ਦੀ ਸੇਵਾ ਕਰਨ। ਇੱਦਾਂ ਦੇ ਵੀਰਾਂ ਦੀ ਆਪਣੀ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਪੱਗ ਦਾ ਮਾਣ ਜਿਹੜਾ ਆ ਉਹ ਪੂਰੇ ਯੂਰਪ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਬਣਿਆ ਤੇ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਪੱਗ ਵਾਲੇ ਕੌਣ ਹੁੰਦੇ ਨੇ ਤੇ ਕਿਹੜੇ ਮੁਲਕ ਤੋਂ ਨੇ, ਤੇ ਇਹ ਵਧੀਆ ਇਨਸਾਨ ਨੇ, ਲੋਕਾਂ ਦੀ ਹੈਲਪ ਕਰਨ ਵਾਲੇ ਇਨਸਾਨ ਨੇ। ਪ੍ਰੈਜ਼ੀਡੈਂਟ ਜਿਹੜੀ ਯੂਰਪ ਯੂਨੀਅਨ ਦੀ ਆ, ਉਸਨੇ ਕਿਹਾ ਕਿ ਮੇਰੇ ਮੂਹਰੇ ਤੇਰੀਆਂ ਜਦੋਂ ਵੀਡੀਓ ਆਈਆਂ ਸਪੈਨਿਸ਼ ਦੇ ਵਿੱਚ ਮੈਂ ਦੇਖੀਆਂ, ਤੇ ਮੈਨੂੰ ਤੁਹਾਡੇ ਬਾਰੇ ਉਦੋਂ ਪਤਾ ਲੱਗਿਆ ਕਿ ਵੀ ਇਹ ਸਿੱਖ ਕੌਣ ਨੇ, ਵੀ ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ। ਇਸ ਕਰਕੇ ਹਰ ਇੱਕ ਇਨਸਾਨ ਦੇ ਵਿੱਚ ਤੁਹਾਡਾ ਆਪਣਾ ਫਰਜ਼ ਬਣਦਾ ਕਿ ਤੁਸੀਂ ਕਿਵੇਂ ਉਸ ਦੇ ਵਿੱਚ ਆਪਣਾ ਕਿਰਦਾਰ ਤੁਸੀਂ ਉਸ ਨੂੰ ਦਿਖਾਉਣਾ ਹੈ, ਆਪਣਾ ਕਰੈਕਟਰ ਕਿਸ ਤਰੀਕੇ ਨਾਲ ਦਿਖਾਉਣਾ ਹੈ, ਚੰਗਾ ਦਿਖਾਉਣਾ ਆ ਜਾਂ ਮਾੜਾ ਦਿਖਾਉਣਾ ਆ। ਜਿਹੜੇ ਮੇਰੇ ਵੀਰ ਲੜਾਈਆਂ ਝਗੜੇ ਕਰਦੇ ਨੇ, ਗੁਰੇਜ਼ ਕਰੋ ਲੜਾਈਆਂ ਝਗੜਿਆਂ ਤੋਂ, ਖਾਸ ਕਰਕੇ ਦਸਤਾਰਾਂ ਬੰਨ੍ਹ ਕੇ ਕਰਦੇ ਨੇ, ਨਾ ਕਰੋ, ਵਧੀਆ ਕੰਮ ਕਰੋ। ਜੇਕਰ ਤੁਸੀਂ ਪੱਗ ਬੰਨ੍ਹ ਕੇ ਕਰਦੇ ਹੋ ਤਾਂ ਜੋ ਆਪਣੀ ਪੱਗ ਪ੍ਰਮੋਟ ਹੋਵੇ, ਤੇ ਜਦੋਂ ਮਹਾਰਾਜ ਬਖਸ਼ਿਸ਼ ਕਰਦਾ ਉਦੋਂ ਸਾਰਿਆਂ ਦਾ ਹੀ ਟਾਈਮ ਜਿਹੜਾ ਆ ਆਉਂਦਾ ਆ ਕੇਸ ਰੱਖਣ ਦਾ, ਦਾੜਾ ਪ੍ਰਕਾਸ਼ ਕਰਨੇ ਦਾ। ਹੁਣ ਕਈ ਵੀਰ ਇਹ ਕਹਿਣਗੇ ਕਿ ਤੂੰ ਆਪ ਖੁਦ ਮੋਨਾ ਘੋਨਾ ਆ, ਤੇ ਜਦੋਂ ਮਹਾਰਾਜ ਨੇ ਟਾਈਮ ਆ ਗਿਆ, ਕਿਰਪਾ ਹੋ ਗਈ, ਉਦੋਂ ਸਭ ਕੁਝ ਹੋ ਜਾਂਦਾ ਹੁੰਦਾ ਆ ਹੌਲੀ ਹੌਲੀ, ਤੇ ਹਰ ਚੀਜ਼ ਦਿਨ ਬਦਲਦੇ ਨੇ, ਹਰ ਕੁਛ, ਹਰ ਕੰਮ ਫਤਿਹ ਹੁੰਦਾ ਆ ਜਦੋਂ ਮਹਾਰਾਜ ਦੀ ਨਜ਼ਰ ਸਵੱਲੀ ਹੁੰਦੀ ਆ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਫੇਰ ਤੋਂ, ਧੰਨਵਾਦ।